ਦੇ ਸਰਹੰਦ ਰੋਡ ਦੇ ਉੱਪਰ ਭਿਆਨਕ ਸੜਕ ਹਾਦਸਾ ਵਾਪਰਿਆ। ਪਟਿਆਲਾ ਸਰਹੰਦ ਰੋਡ ਦੇ ਸਥਿਤ ਖਰੌੜਾ ਦੇ ਕੋਲ ਦੇਖੋ, ਇੱਕ ਬਲੈਰੋ ਗੱਡੀ ਨੇ ਸ਼ਰੇਆਮ ਬੰਦੇ ਠੋਕ ਦਿੱਤੇ ਆ ਤੇ ਜਦੋਂ ਗੱਡੀ ਰੁਕੀ ਆ ਤੇ ਬੰਦਾ ਕੱਢਿਆ ਗਿਆ ਤੇ ਬੰਦਾ ਦਾਰੂ ਦੇ ਨਾਲ ਡੱਕਿਆ ਹੋਇਆ ਬੰਦਾ ਸੀਗਾ, ਯਾਨੀ ਕਿ ਨਸ਼ੇ ਦੀ ਹਾਲਤ ਵਿੱਚ ਉਹ ਬਲੈਰੋ ਗੱਡੀ ਚਲਾ ਰਿਹਾ ਸੀਗਾ। ਫਿਲਹਾਲ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਆ, ਪੁਲਿਸ ਨੂੰ ਫੜਾ ਦਿੱਤਾ ਗਿਆ, ਪਰ ਮੈਡੀਕਲ ਵੀ ਕਰਵਾਇਆ ਜਾਏਗਾ। ਬਲੈਰੋ ਗੱਡੀ ਦੇ ਉੱਪਰ ਵੀ ਸਟਿੱਕਰ ਵੀ ਪੁਲਿਸ ਦਾ ਲੱਗਾ ਸੀਗਾ। ਹੁਣ ਇਹ ਬੰਦਾ ਪੁਲਿਸ 'ਚ ਹੈ ਜਾਂ ਕਿੱਥੇ ਆ, ਇਹਦਾ ਅਜੇ ਤੱਕ ਨਹੀਂ ਪਤਾ ਲੱਗ ਸਕਿਆ। ਪਰ ਤੁਸੀਂ ਦੇਖੋ ਵੀ ਕਿੰਨੀ ਭਿਆਨਕ ਟੱਕਰ ਹੋਈ ਆ। ਖਰੌੜਾ ਦੇ ਕੋਲ ਉਹਨੇ ਇੱਕ ਪਰਿਵਾਰ ਦਾ ਜਿਹੜਾ ਸੀਗਾ ਨਾ, ਉਹਨੂੰ ਟੱਕਰ ਮਾਰੀ ਹੈ ਤੇ ਸਰਹੰਦ ਵੱਲ ਨੂੰ ਜਾਣ ਵਾਲੇ ਮੇਨ ਹਾਈਵੇ ਦਾ ਜਾਮ ਕਰ ਦਿੱਤਾ। ਕਈ ਚਿਰ ਉਹ ਜਾਮ ਰਿਹਾ। ਫਿਲਹਾਲ ਹੁਣ ਪਰਿਵਾਰ ਨੂੰ ਆਸ਼ਵਾਸਨ ਦਵਾਇਆ ਕਿ ਜਿਹੜਾ ਆ ਕਿ ਤੁਹਾਨੂੰ ਪੂਰਾ ਇਨਸਾਫ ਮਿਲੂਗਾ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਪੂਰਾ ਹਸਪਤਾਲ ਖੋਲ੍ਹਿਆ ਗਿਆ। ਫਿਲਹਾਲ ਕਹਿੰਦੇ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਤਿੰਨ ਤੋਂ ਚਾਰ ਵਿਅਕਤੀ ਭੇਜੇ ਗਏ ਆ ਜਿਹੜੇ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਔਰ ਇਹ ਦੇਖੋ ਵੀ ਕਿੱਡੇ ਕਿੱਡੇ ਖਤਰਨਾਕ ਲੋਕ ਨੇ। ਲੋਕੀ ਰੱਬ ਰੱਬ ਕਰਕੇ ਜਿਹੜਾ ਆ ਹਮੇਸ਼ਾ ਰੋਡ ਦੇ ਉੱਤੇ ਚੜ੍ਹਦੇ ਨੇ। ਔਰ ਪਟਿਆਲਾ ਦੇ ਸਰਹੰਦ ਰੋਡ ਦੇ ਉੱਪਰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਆ ਔਰ ਸਰਹੰਦ ਰੋਡ ਦੇ ਉੱਤੇ ਖਰੌੜਾ ਪਿੰਡ ਪੈਂਦਾ ਆ, ਉਹਦੇ ਕੋਲ ਬਲੈਰੋ ਗੱਡੀ ਜਿਹੜਾ ਚਲਾਉਂਦਾ ਸੀਗਾ, ਉਹਨੇ ਲੋਕਾਂ ਨੂੰ ਜ਼ਖਮੀ ਕਰ ਦਿੱਤਾ। ਦਰਅਸਲ ਸ਼ਰੇਆਮ ਉਹਨੇ ਟੱਕਰ ਮਾਰੀ ਗਈ, ਜਿਸ ਵਿੱਚ ਕਈ ਲੋਕ ਜ਼ਖਮੀ ਹੋਏ ਨੇ ਔਰ ਉਸ ਤੋਂ ਬਾਅਦ ਉਸ ਨੂੰ ਕੱਢਿਆ ਗਿਆ ਔਰ ਜਦੋਂ ਗੱਡੀ ਚੋਂ ਕੱਢਿਆ ਗਿਆ ਤਾਂ ਪਤਾ ਲੱਗਿਆ ਵੀ ਉਹਨੇ ਦਾਰੂ ਦੇ ਪੀ ਰੱਖੀ ਸੀਗੀ ਔਰ ਸ਼ਰੇਆਮ ਉਹ ਐਵੇਂ ਦਾਰੂ ਨਾਲ ਡੱਕਿਆ ਹੋਇਆ ਰੋਡ ਦੇ ਉੱਤੇ ਤੁਰਿਆ ਫਿਰਦਾ ਸੀਗਾ। ਕਿੰਨੀ ਖਤਰਨਾਕ ਹੈ, ਲੋਕਾਂ ਨੂੰ ਆਪਣੀ ਜ਼ਿੰਦਗੀ ਦਾ ਨਹੀਂ ਪਤਾ ਔਰ ਜੇ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਨਾਲ ਪਿਆਰ ਨਹੀਂ, ਸ਼ਾਇਦ ਇਹਨਾਂ ਨੂੰ ਦੂਸਰਿਆਂ ਦੀ ਦਾ ਵੀ ਖਿਆਲ ਨਹੀਂ, ਕਿਉਂਕਿ ਤੁਸੀਂ ਦੇਖੋ ਵੀ ਨਸ਼ੇ ਦੀ ਹਾਲਤ ਦੇ ਵਿੱਚ ਇਹਨੇ ਤਿੰਨ ਤੋਂ ਚਾਰ ਵਿਅਕਤੀ ਜ਼ਖਮੀ ਕਰ ਦਿੱਤੇ, ਕਿਉਂਕਿ ਜਿਹੜੀ ਬਲੈਰੋ ਗੱਡੀ ਚਾਲਕ ਸੀਗਾ, ਇੱਕ ਤਰਫੋਂ ਕਈ ਗੱਡੀਆਂ 'ਚ ਟੱਕਰ ਮਾਰ ਦਿੱਤੀ ਉਹਨੇ, ਜਿਹਦੇ ਨਾਲ ਜ਼ਖਮੀ ਹੋਏ ਲੋਕ ਆ। ਔਰ ਗਨੀਮਤ ਇਹ ਆ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਤੁਸੀਂ ਦੇਖੋ ਵੀ ਇੱਕ ਤਾਂ ਗੱਡੀਆਂ ਨੂੰ ਟੱਕਰ ਮਾਰੀ ਆ, ਉਹ ਨੁਕਸਾਨ ਹੈ, ਪ੍ਰਾਪਰਟੀ ਦਾ ਨੁਕਸਾਨ ਹੈ। ਦੂਸਰੇ ਬੰਨੇ ਕਈ ਲੋਕ ਜ਼ਖਮੀ ਵੀ ਹੋਏ ਨੇ, ਉਹਨਾਂ ਦਾ ਨੁਕਸਾਨ ਹੈ। ਪਰ ਖੁਦਾ ਨਾ ਖਾਸਤਾ ਜੇ ਕੋਈ ਥੱਲੇ ਆ ਜਾਂਦਾ ਤੇ ਤਾਂ ਕਿੱਡਾ ਵੱਡਾ ਨੁਕਸਾਨ ਹੋਣਾ ਸੀਗਾ। ਸੋ ਇਹ ਬਹੁਤ ਖਤਰਨਾਕ ਜਿਹੜੀ ਗੱਲ ਹੈ ਕਿ ਨਾ ਤੇ ਲੋਕ ਆਪਣੀ ਜ਼ਿੰਦਗੀ ਬਾਰੇ ਸੋਚਦੇ ਆ, ਨਾ ਕਿਸੇ ਹੋਰ ਦੀ ਜ਼ਿੰਦਗੀ ਬਾਰੇ ਸੋਚਦੇ ਆ। ਪਟਿਆਲਾ ਦੇ ਕੋਲ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਦਾਰੂ ਦੇ ਨਾਲ ਡੱਕਿਆ ਹੋਇਆ ਵਿਅਕਤੀ ਲੋਕਾਂ ਨੂੰ ਟੱਕਰ ਮਾਰਦਾ ਗਿਆ, ਜਿਹਦੇ ਵਿੱਚ ਤਿੰਨ ਤੋਂ ਚਾਰ ਲੋਕੀ ਜਿਹੜੇ ਨੇ ਉਹ ਫਿਲਹਾਲ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲੈ ਕੇ ਗਏ ਆ। ਔਰ ਦੂਸਰੇ ਬੰਨੇ ਇਹ ਵਿਅਕਤੀ ਜਿਹੜਾ ਮੌਜਾਂ ਲੁੱਟ ਰਿਹਾ ਆ ਦਾਰੂ ਪੀ ਕੇ, ਨਾ ਆਪਣੀ ਜ਼ਿੰਦਗੀ ਦੀ ਪਰਵਾਹ ਆ ਨਾ ਅਗਲੇ ਦੀ। ਲੋਕਾਂ ਨੇ ਵੀ ਹੁਣ ਇਸ ਨੂੰ ਕਾਬੂ ਕਰ ਲਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਫੜਾਇਆ, ਇਹਦਾ ਮੁਲਾਹਜ਼ਾ ਕਰਾਇਆ ਜਾਏਗਾ। ਪਰ ਸਵਾਲ ਇਹ ਖੜਾ ਹੁੰਦਾ ਵੀ ਐਦਾਂ ਦੇ ਲੋਕ ਸੁਸਾਇਟੀ ਲਈ ਕਿੰਨੇ ਖਤਰਨਾਕ ਨੇ। ਨਾ ਤਾਂ ਇਹਨਾਂ ਨੂੰ ਆਪਦੀ ਜ਼ਿੰਦਗੀ, ਤੁਸੀਂ ਦੇਖੋ ਕਿੰਨੀ ਭਿਆਨਕ ਟੱਕਰ ਆ, ਕਿੰਨਾ ਗੱਡੀਆਂ ਦਾ ਨੁਕਸਾਨ ਹੋਇਆ, ਕਿੰਨੇ ਲੋਕੀ ਜ਼ਖਮੀ ਹੋਏ ਆ, ਇਹਦਾ ਕੌਣ ਦੇਣਦਾਰ ਹੈ? ਕਿਉਂਕਿ ਲੋਕਾਂ ਨੂੰ ਲੱਗਦਾ ਆ ਕਿ ਇਹਨਾਂ ਦੇ ਸ਼ਾਇਦ ਕੋਈ ਵਾਲੀ ਵਾਰਸ ਨਹੀਂ। ਉੱਤੇ ਪੁਲਿਸ ਦਾ ਸਟਿੱਕਰ ਲੱਗਾ ਹੋਇਆ, ਗੱਡੀ ਨੂੰ ਦੌੜਾਈ ਜਾ ਰਿਹਾ ਔਰ ਖੁਦਾ ਨਾ ਖਾਸਤਾ ਕੋਈ ਥੱਲੇ ਆ ਜਾਂਦਾ, ਕਿਸੇ ਦਾ ਜਾਨੀ ਨੁਕਸਾਨ ਹੁੰਦਾ ਤਾਂ ਕੀ ਹੁੰਦਾ?